ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਲਾਈਕਰਾ ਕੱਪੜੇ ਦੇ ਵਿੱਚ ਪਜਾਮੀ ਦੀ ਕਟਿੰਗ ਨਾਲ ਦੱਸਾਂਗੇ, ਨਾਲੇ ਤੁਹਾਨੂੰ ਦੱਸਾਂਗੇ ਸਟਿਚਿੰਗ ਬਾਰੇ ਤੇ ਉਹਦਾ ਕਿੰਨਾ ਪਣਾ ਹੁੰਦਾ ਤੇ ਕਿੰਨਾ ਆਪਾਂ ਨੂੰ ਕੱਪੜਾ ਲੈਣਾ ਚਾਹੀਦਾਗਾ ਤੇ ਸਟ੍ਰੈਚੇਬਲ ਕਿੰਨਾ ਹੁੰਦਾ, ਆਪਾਂ ਵੀਡੀਓ ਰਾਹੀਂ ਦੇਖਾਂਗੇ। ਤੁਹਾਨੂੰ ਸਾਰਾ ਕੁਝ ਇਹਦੇ ਵਿੱਚ ਦਿਖਾਵਾਂਗੇ, ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਹਾਂਜੀ, ਦੇਖੋ ਆਹ ਆਪਣੇ ਕੋਲੇ ਸ਼ਾਈਨਿੰਗ ਵਾਲਾ ਲਾਈਕਰਾ ਦੇ ਵਿੱਚ ਕੱਪੜਾ ਹੈਗਾ, ਇਹ ਬਹੁਤ ਹੀ ਸਟ੍ਰੈਚੇਬਲ ਕੱਪੜਾ ਹੁੰਦਾ, ਜਿੰਨਾ ਮਰਜ਼ੀ ਹੈਲਦੀ ਸਾਈਜ਼ ਦੇ ਵਿੱਚ ਆਪਾਂ ਪਜਾਮੀ ਬਣਾ ਸਕਦੇ ਹਾਂ। ਇਹਦੇ ਵਿੱਚ ਆਪਾਂ ਨੂੰ ਕੋਈ ਵੀ ਇਸ ਤਰ੍ਹਾਂ ਟਾਈਟ ਦੀ ਜਾਂ ਕੁਝ ਵੀ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਕੱਪੜੇ ਦਾ ਪਣਾ ਦੇਖੋ, ਇਹ ਡਬਲ ਦੇ ਵਿੱਚ ਵੀ ਹੁੰਦਾ, ਸਾਡੇ ਕੋਲੇ ਡਬਲ ਦੇ ਵਿੱਚ ਵੀ ਬਣਨੀ ਆਈਆਂ ਨੇ। ਇਹ ਆਪਣੇ ਕੋਲੇ ਨਾਰਮਲ ਪਣਾ ਦੇਖੋ, ਵਾਈਟ ਦੇ ਵਿੱਚ ਆਪਾਂ ਨੇ ਡਾਈ ਕਰਾਇਆ, ਤੁਸੀਂ ਕਿੱਦਾਂ ਦਾ ਵੀ ਕਲਰ ਡਾਈ ਕਰਾ ਸਕਦੇ ਹੋ। ਇਸ ਕੱਪੜੇ ਦੇ ਵਿੱਚ ਸ਼ਾਈਨਿੰਗ ਹੁੰਦੀ ਆ, ਦੇਖੋ ਐ ਨਹੀਂ ਹੁੰਦਾ ਵੀ ਆਪਾਂ ਡਾਈ ਕਰਾਏ ਤੋਂ ਇਹ ਡੱਲ ਪੈ ਜਾਊਗਾ। ਦੇਖੋ ਇਹਦਾ ਪਣਾ ਹੈਗਾ 24 24.5 ਇੰਚ ਪਣਾਗਾ। ਆ ਦੇਖੋ ਕੱਪੜੇ ਦਾ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡਿੰਗ ਦੇ ਵਿੱਚ ਕਰਕੇ ਬਣਾਵਾਂਗੇ। ਸਿਰਫ ਆਪਾਂ ਨੂੰ ਇੰਨਾ ਹੀ ਚਾਹੀਦਾ ਹੁੰਦਾਗਾ ਜਿਹੜਾ ਸਟ੍ਰੈਚੇਬਲ ਕੱਪੜਾ ਹੁੰਦਾਗਾ, ਕਿਉਂਕਿ ਆਪਾਂ ਇਹਦੇ ਉੱਪਰ ਕੋਈ ਬੈਲਟ ਵਗੈਰਾ ਜਾਂ ਬਲ ਵਗੈਰਾ ਨਹੀਂ ਪਾਉਣੇ। ਇਹ ਤੁਹਾਨੂੰ ਇਹਦੇ ਵਿੱਚ ਦੱਸਾਂਗੇ ਕਟਿੰਗ ਦੇ ਵਿੱਚ ਵੀ ਤੁਸੀਂ ਇਦਾਂ ਦੇ ਸਟੱਫ ਵਿੱਚ ਪਜਾਮੀ ਦੀ ਕਟਿੰਗ ਕਿਸ ਤਰ੍ਹਾਂ ਕਰ ਸਕਦੇ ਹੋਗੇ। ਇਹ ਆਪਾਂ ਨੇ ਪਜਾਮੀ ਵਾਸਤੇ ਸਿਰਫ 2.5 ਮੀਟਰ ਹੀ ਕੱਪੜਾ ਲੈਤਾਗਾ ਤੇ ਕੋਈ ਜੋੜ ਵਗੈਰਾ ਇਹਦੇ ਵਿੱਚ ਕੁਝ ਨਹੀਂ ਪੈਂਦੇ ਹੈਗੇ। ਨਾਰਮਲ ਕਟਿੰਗ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਇਹਦੀ ਸਟਿਚਿੰਗ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਦੀ ਸਟਿਚਿੰਗ ਕਰਨੀ ਹੈਗੀ, ਤੇ ਆਪਾਂ ਪ੍ਰੋਪਰ ਰੈਡੀ ਕਰਕੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਦੇਖੋ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡਿੰਗ ਕਰ ਲੈਣਾਗਾ ਆਹ ਵਾਲਾ, ਕਿਉਂਕਿ ਆਪਾਂ ਨੇ ਉਲਟੀ ਸਾਈਡ ਰੱਖਾਂਗੇ ਬਾਹਰਲੀ ਸਾਈਡ, ਕਿਉਂਕਿ ਨਿਸ਼ਾਨ ਵਗੈਰਾ ਫਿਰ ਬਾਹਰਲੀ ਸਾਈਡ ਦੇ ਵਿੱਚ ਆ ਜਾਂਦੇ ਆ, ਕਈ ਵਾਰੀ ਉਤਰਦੇ ਨਹੀਂ ਹੈਗੇ, ਨਹੀਂ ਫਿਰ ਆਪਾਂ ਨੂੰ ਵਾਸ਼ ਕਰਨ ਤੋਂ ਬਾਅਦ ਫਿਰ ਉਤਰਦੇ ਨੇ। ਤਾਂ ਤੁਸੀਂ ਜਦੋਂ ਵੀ ਕਿਸੇ ਵੀ ਸਟੱਫ ਦੇ ਵਿੱਚ ਕਟਿੰਗ ਕਰ ਰਹੇ ਹੋ ਤਾਂ ਕੱਪੜੇ ਦੀ ਉਲਟੀ ਸਾਈਡ ਕਰਕੇ ਹੀ ਉਹਦੀ ਕਟਿੰਗ ਕਰਨੀ ਹੈਗੀ। ਤਾਂ ਦੇਖੋ ਮੈਂ ਇਸ ਤਰ੍ਹਾਂ ਡਬਲ ਕਰ ਲਿਆ, ਇਹਨੂੰ ਦੂਹਰਾ ਕਰ ਲਿਆ, ਇਹਦਾ ਪਣਾ ਸਿਰਫ ਇੰਨਾ ਹੀ ਆ। ਤਾਂ ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡਿੰਗ ਕਰਕੇ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲੈਣਾ ਇਸ ਤਰ੍ਹਾਂ। ਆਹ ਚੀਜ਼ ਨੂੰ ਇਸ ਤਰ੍ਹਾਂ ਮਿਲਾ ਕੇ ਆਪਸ ਵਿੱਚ ਤੇ ਆਹ ਬਣਾ ਲਈਆਂ ਮੰਨ ਲਓ ਇਹਦੀਆਂ। ਦੇਖੋ ਇਸ ਤਰ੍ਹਾਂ ਜਮਾਂ ਇੱਕੋ ਜਿਹੇ ਬਰਾਬਰ ਕਰ ਲੈਣਾ ਤੁਸੀਂ, ਇਸ ਤਰ੍ਹਾਂ ਨਾ ਹੋਵੇ ਵੀ ਇੱਕ ਸਾਈਡ ਇਹਦੀ ਵੱਡੀ ਛੋਟੀ ਕਟਿੰਗ ਹੋ ਜੇ, ਫਿਰ ਉਸੇ ਤਰ੍ਹਾਂ ਹੀ ਇਹਦੇ ਟਾਈਟ ਦੇ ਵਿੱਚ ਲੂਜ਼ ਜਾਂ ਕੋਈ ਇਦਾਂ ਦੀ ਪ੍ਰੋਬਲਮ ਪੈ ਜਾਂਦੀ ਆ। ਤਾਂ ਤੁਸੀਂ ਕੱਪੜੇ ਨੂੰ ਬਿਲਕੁਲ ਕੰਨੀਆਂ ਬਰਾਬਰ ਕਰਕੇ ਹੀ ਇਹਦੀ ਕਟਿੰਗ ਕਰਨੀ ਆ। ਦੇਖੋ ਮੈਂ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਲਿਆ, ਚੰਗੀ ਤਰ੍ਹਾਂ ਮਿਲਾ ਲੈਣਾ ਦੇਖੋ ਇਸ ਤਰ੍ਹਾਂ। ਹੁਣ ਲੈਂਥ ਇਹਦੀ ਆਪਾਂ ਰੱਖਾਂਗੇ ਵੱਧ, ਕਿਉਂਕਿ ਆਪਾਂ ਨੀਚੇ ਇਹਦੇ ਚੂੜੀਆਂ ਪੈਣੀਆਂ ਚਾਹੀਦੀਆਂ ਨੇ ਪਜਾਮੀ ਦੇ ਵਿੱਚ। ਇਸ ਤਰ੍ਹਾਂ ਨਾ ਹੋਵੇ ਕਿ ਬਿਲਕੁਲ ਸਿੱਧੀ ਸਟ੍ਰੇਟ ਜੀ ਨਹੀਂ ਚਾਹੀਦੀ ਆਪਾਂ ਨੂੰ, ਨੀਚੇ ਆਪਾਂ ਚੂੜੀਦਾਰ ਪਜਾਮੀ ਬਣਾਉਣੀ ਆ। ਦੇਖੋ ਜਦੋਂ ਆਪਾਂ ਆਮ ਕੱਪੜੇ ਦੇ ਵਿੱਚ ਬਣਾਉਣੇ ਆ ਤਾਂ ਆਪਾਂ ਨੂੰ ਰੇਬ ਕਰਕੇ ਬਣਾਉਣਾ ਪੈਂਦਾਗਾ, ਉਹਦੀ ਕਟਿੰਗ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਆਪਾਂ ਅੱਜ ਤੁਹਾਨੂੰ ਲਾਈਕਰਾ ਕੱਪੜੇ ਦੇ ਵਿੱਚ ਹੀ ਦੱਸ ਰਹੇ ਹਾਂਗੇ ਵੀ ਇਹਦੀ ਤੁਸੀਂ ਕਿਸ ਤਰ੍ਹਾਂ ਇਹਦੀ ਕਟਿੰਗ ਕਰ ਸਕਦੇ ਹੋਗੇ। ਦੇਖੋ ਕੱਪੜੇ ਦਾ ਸਟੈਚ ਦਿਖਾ ਰਹੀ ਹਾਂ ਪਹਿਲਾਂ, ਕਿੰਨਾ ਸਟੈਚ ਆ ਦੇਖੋ ਕੱਪੜੇ ਦਾ। ਆਪਾਂ ਇਹਦੀ ਜਿਹੜੀ ਮੂਹਰੀ ਰੱਖਾਂਗੇ ਉਹ ਸਿਰਫ ਆਪਾਂ 5 ਇੰਚ ਤਿਆਰ ਰੱਖਣੀ ਆ। ਤਿਆਰ ਦਾ ਨਿਸ਼ਾਨ ਦੇਖੋ ਆਪਾਂ ਨੇ ਆਹ ਵਾਲਾ ਲਗਾ ਲੈਣਾ ਤੇ 1 ਇੰਚ ਆਪਾਂ ਅੰਦਰ ਫੋਲਡਿੰਗ ਦਾ ਲਗਾਵਾਂਗੇ। ਬਾਈ ਚਾਂਸ ਬਹੁਤ ਹੀ ਹੈਲਦੀ ਦੇ ਵਿੱਚ ਆਪਾਂ ਨੇ ਪੱਕੇ ਨਾਪ ਤੇ ਬਣਾ ਰਹੇ ਆ, ਇਹਦੇ ਕੋਲੇ ਆਪਣਾ ਕੋਈ ਵੀ ਨਾਪ ਵਗੈਰਾ ਇਹਨਾਂ ਦਾ ਨਹੀਂ ਹੈਗਾ, ਸਿਰਫ ਆਪਾਂ ਜਿਸ ਤਰ੍ਹਾਂ ਰੈਡੀਮੇਡ ਪਜਾਮੀ ਲੈ ਲੈਣੇ ਆ ਬਾਜ਼ਾਰ ਦੇ ਵਿੱਚੋਂ ਤੇ ਵੀਅਰ ਕਰ ਲੈਣੇ ਆ, ਉਸ ਤਰੀਕੇ ਨਾਲ ਆਪਾਂ ਇਹਨੂੰ ਸਟਿਚ ਕਰਨਾਗਾ। ਮੰਨ ਲਓ ਆਪਾਂ ਨੇ ਮੂਹਰੀ ਇਹਦੀ 5 ਇੰਚ ਰੈਡੀ ਰੱਖਣੀ ਆ, 1 ਇੰਚ ਆਪਾਂ ਮਾਰਜਨ ਰੱਖ ਦਾਂਗੇ। ਮੰਨ ਲਓ ਜਿਵੇਂ ਤੁਹਾਡੇ 38 ਇੰਚ ਸਲਵਾਰ ਦੀ ਲੈਂਥ ਆ ਰਹੀ ਆ, ਹਾਂਜੀ, ਦੇਖੋ ਹੁਣ ਆਪਾਂ ਨੇ ਇਹਦੇ ਆਸਣ ਦਾ ਨਿਸ਼ਾਨ ਲਗਾਉਣਾ, ਆਪਾਂ ਨੇ ਇਹਦੇ ਬੈਲਟ ਵਗੈਰਾ ਕੋਈ ਨਹੀਂ ਲਗਾਉਣੀ ਹੈਗੀ। 2.5 ਮੀਟਰ ਕੱਪੜੇ ਦੇ ਵਿੱਚ ਦੇਖੋ ਆਪਣੇ ਕੋਲ ਇਹ 2.5 ਮੀਟਰ ਤੋਂ ਘੱਟ ਬਚ ਗਿਆ, ਮੰਨ ਲਓ 46 ਇੰਚ ਦਾ ਪੀਸ ਬਚ ਗਿਆ, 2.25 ਤੋਂ ਉੱਪਰ ਥੋੜਾ ਜਿਹਾ। ਤੇ ਕੀ ਕਹਿੰਦੇ ਹੁੰਦੇ ਆ, ਹੁਣ ਆਪਾਂ ਨੇ ਇਹਦੇ ਤੇ ਕੀ ਲਗਾਉਣਾਗਾ, ਆਸਣ ਦਾ ਨਿਸ਼ਾਨ ਲਗਾਉਣਾਗਾ। ਆਸਣ ਦਾ ਨਿਸ਼ਾਨ ਤੁਸੀਂ ਕਿਸ ਤਰੀਕੇ ਨਾਲ ਲਗਾਓਗੇ, ਕਿਉਂਕਿ ਆਪਾਂ ਇਹਦੇ ਉੱਪਰ ਬੈਲਟ ਨਹੀਂ ਲਗਾ ਰਹੇ, ਸਿਰਫ ਕੱਲਾ ਲਾਸਟਿਕ ਪਾਵਾਂਗੇ, ਲਾਸਟਿਕ ਵੀ ਸਿਰਫ 1 ਇੰਚ ਹੀ ਪਾਉਣਾ। ਤਾਂ ਤੁਸੀਂ ਜਿਹੜਾ ਆਸਣ ਦਾ ਨਿਸ਼ਾਨ ਲਗਾਓਗੇ ਤਾਂ 15 ਇੰਚ ਤੇ ਲਗਾਓਗੇ। ਦੇਖੋ ਜਦੋਂ ਵੀ ਕੋਈ ਐਦਾਂ ਦੀ ਪਜਾਮੀ ਦੀ ਕਟਿੰਗ ਕਰ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇਖੋ ਫੋਲਡਿੰਗ ਹੋਊਗੀ ਆਪਣੀ, ਜਿਹੜੀ ਝੋਲੀ ਹੋਊਗੀ ਉਹ ਤਿਆਰ ਕਿੰਨੀ ਬਚੂਗੀ, 14 ਇੰਚ। ਇਹਦੇ ਵਿੱਚ ਆਪਾਂ ਮਿਆਨੀ ਪਾਉਣੀ ਆ, ਤੁਸੀਂ ਮਿਆਨੀ ਪਾ ਸਕਦੇ ਹੋ ਕਿਉਂਕਿ ਉਹਦੇ ਨਾਲ ਆਸਣ ਤੇ ਖਿੱਚ ਵਗੈਰਾ ਨਹੀਂ ਪੈਂਦੀ ਹੈਗੀ। ਦੇਖੋ ਤਾਂ ਮੇਰੀ ਆਹ ਆਪਾਂ ਨੇ ਆਸਣ ਦਾ ਨਿਸ਼ਾਨ ਇਸ ਤਰੀਕੇ ਨਾਲ ਲਗਾ ਲਿਆ। ਹੁਣ ਥਾਈ ਦੇ ਵਿੱਚ ਤੁਸੀਂ ਜੇ ਰਾਉਂਡ ਵੀ ਮਿੰਨ ਰਹੇ ਹੋ, ਤੁਹਾਡਾ ਕਿੰਨਾ ਆ ਰਿਹਾ ਉਹਦੇ ਨਾਲ ਇਹਦਾ ਕੋਈ ਲਿੰਕ ਨਹੀਂ, ਕਿਉਂਕਿ ਕੱਪੜਾ ਬਹੁਤ ਸਟ੍ਰੈਚੇਬਲ ਆ। ਦੇਖੋ ਇਹ ਆਪਣੀ ਸੀਗੀ ਪਜਾਮੀ ਦੀ ਕਟਿੰਗ, ਬਿਲਕੁਲ ਸਿੰਪਲ ਕਟਿੰਗ ਦੇ ਵਿੱਚ ਆਪਾਂ ਤੁਹਾਨੂੰ ਪਜਾਮੀ ਬਾਰੇ ਦੱਸ ਰਹੇ ਹਾਂਗੇ। ਹੁਣ ਇਹਦੀ ਆਪਾਂ ਮਿਆਨੀ ਦੀ ਕਟਿੰਗ ਕਰਾਂਗੇ, ਨਾਲੇ ਤੁਹਾਨੂੰ ਸਟਿਚਿੰਗ ਬਾਰੇ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਮਿਆਨੀ ਪਾ ਸਕਦੇ ਹੋ। ਦੇਖੋ ਆਹ ਆਪਣੇ ਕੋਲੇ ਕੱਪੜਾ ਗਾ ਮਿਆਨੀ ਵਾਸਤੇ, ਆਪਾਂ ਨੇ ਸਿਰਫ 2 ਪੀਸ ਲੈਣੇ ਆ ਇਹਦੇ ਮਿਆਨੀ ਵਾਸਤੇ। ਰੇਬ ਦੇ ਵਿੱਚ ਇੱਕ ਸਾਈਡ ਸਿੱਧੀ ਹੁੰਦੀ ਹੈ ਜਿਹੜੀ ਸਹੀ ਮਿਆਨੀ ਹੁੰਦੀ ਹੈ, ਦੇਖੋ ਇੱਕ ਸਾਈਡ ਉਹਦੀ ਰੇਬ ਹੁੰਦੀ ਹੈ। ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਕਟਿੰਗ ਕਰ ਲਓਗੇ। ਜ਼ਿਆਦਾ ਵੱਡੀ ਨਹੀਂ ਆਪਾਂ ਨੇ ਮਿਆਨੀ ਪਾਉਣੀ ਹੈਗੀ, ਸਿਰਫ ਨਾਰਮਲ ਸਾਈਜ਼ ਦੇ ਵਿੱਚ ਆਪਾਂ ਇਹਦੇ ਜਿਹੜੀ ਮਿਆਨੀ ਦੀ ਕਟਿੰਗ ਕਰਾਂਗੇ। ਆਹ ਸੀ ਆਪਣੀ ਮਿਆਨੀ ਦੀ ਕਟਿੰਗ। ਇਸ ਦੀ ਤੁਹਾਡੀ ਲੰਬਾਈ ਵੀ ਦੱਸ ਦਿੰਦੇ ਆਪਾਂ ਨੇ ਇਹਦੀ ਕਿੰਨੇ ਇੰਚ ਲੰਬਾਈ ਰੱਖਣੀ ਹੈ ਮਿਆਨੀ ਦੀ। ਹਾਂ ਦੇਖੋ ਆਪਾਂ ਨੇ ਕਟਾਈ ਦੀ ਸਿਰਫ ਉੱਪਰ ਤੱਕ ਜਿੱਥੇ ਤੱਕ ਤਿਰਛੀ ਆ 7 ਇੰਚ ਦੀ ਲੰਬਾਈ ਹੈ ਇਹਦੀ, ਕਿਉਂਕਿ ਵਿੱਚ ਦੇ ਸੀਨਾ ਦੇ ਵਿੱਚ ਵੀ ਆਊਗੀ, ਨਿਚਲੀ ਸਾਈਡ ਤੇ ਵੀ ਆਊਗੀ। ਇਸ ਤਰੀਕੇ ਨਾਲ ਬਿਲਕੁਲ ਨਾਰਮਲ ਸਾਈਜ਼ ਦੇ ਵਿੱਚ ਹੀ ਮਿਆਨੀ ਦੀ ਕਟਿੰਗ ਆਪਾਂ ਨੇ ਕੱਟੀ ਹੋਈ ਆ। ਹੁਣ ਆਪਾਂ ਤੁਹਾਨੂੰ ਇਹਦੀ ਸਟਿਚਿੰਗ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਇਹਦੀ ਸਟਿਚਿੰਗ ਹੋਊਗੀ। ਹਾਂਜੀ, ਪਹਿਲਾਂ ਆਪਾਂ ਤੁਹਾਨੂੰ ਦੱਸਿਆ ਹੈਗਾ ਪਜਾਮੀ ਦੀ ਕਟਿੰਗ ਬਾਰੇ, ਹੁਣ ਆਪਾਂ ਇਹਦੀ ਸਟਿਚਿੰਗ ਕਰ ਰਹੇ ਹਾਂ। ਦੇਖੋ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾਗਾ, ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪੂਰੀ ਵੀਡੀਓ ਪਾਵਾਂਗੇ ਪਜਾਮੀ ਦੀ। ਦੇਖੋ ਆਹ ਆਪਾਂ ਨੇ ਮਿਆਨੀ ਦੀ ਕਟਿੰਗ ਕਰੀ ਹੋਈ ਆ, ਇੱਕ ਸਾਈਡ ਇਹਦੀ ਰੇਬ ਆ ਤੇ ਇੱਕ ਸਾਈਡ ਸਿੱਧੀ ਆ ਗਈ। ਤੇ ਹੁਣ ਆਪਾਂ ਨੇ ਜਿਹੜਾ ਆਸਨ ਦੀ ਕਟਿੰਗ ਕਰੀ ਸੀ ਆਪਾਂ ਉਹਨੂੰ ਉੱਥੋਂ ਚੱਕ ਲਾਂਗੇ ਇੱਕ ਪੱਲੇ ਨੂੰ। ਤਾਂ ਤੁਸੀਂ ਬਿਲਕੁਲ ਇੱਥੋਂ ਨੀਚੇ ਤੋਂ ਬਰਾਬਰ ਤੋਂ ਮਿਲਾ ਕੇ ਉੱਪਰ ਵੱਲ ਨੂੰ ਲੈ ਕੇ ਜਾਓਗੇ। ਆ ਦੇਖੋ ਇਹ ਆ ਦੇਖੋ ਆਪਾਂ ਨੇ ਇੱਕ ਸਾਈਡ ਇਹਦੀ ਆ ਪਾਤੀ। ਤੁਸੀਂ ਸਲਾਈਆਂ ਨੂੰ ਦੱਬ ਵੀ ਸਕਦੇ ਹੋ ਇਸ ਤਰੀਕੇ ਨਾਲ, ਤਾਂ ਤੁਸੀਂ ਸਲਾਈ ਨੂੰ ਇਸ ਤਰ੍ਹਾਂ ਕਰਕੇ ਫੇਰ ਉੱਪਰ ਦੱਬ ਸਕਦੇ ਹੋ, ਨਾ ਕਿ ਇਸ ਸਾਈਡ ਵੱਲ ਨੂੰ ਕਰਕੇ। ਤੁਹਾਡੀ ਸਲਾਈ ਜਿਹੜੀ ਹੈ ਉਹ ਦੱਬੀ ਹੋਣੀ ਚਾਹੀਦੀ ਹੈ। ਮੰਨ ਲਓ ਜਿਹੜੀ ਆਪਾਂ ਨੇ ਆ ਕੱਪੜਾ ਮਾਰਜਨ ਰੱਖਿਆ ਉੱਪਰਲੀ ਸਾਈਡ ਤੋਂ, ਤਾਂ ਤੁਸੀਂ ਕੱਪੜੇ ਨੂੰ ਬਾਹਰਲੀ ਸਾਈਡ ਕੱਢ ਕੇ ਇਹਨੂੰ ਉੱਪਰੋਂ ਇਸ ਤਰੀਕੇ ਨਾਲ ਇਹਨੂੰ ਸੀਨ ਨੂੰ ਦੱਬ ਦੋਗੇ, ਜਿਹਦੇ ਨਾਲ ਕਿ ਤੁਹਾਡੀ ਜਿਹੜੀ ਇਹ ਹੈ ਸਲਾਈ ਟੁੱਟੂਗੀ ਨਹੀਂ ਹੈਗੀ, ਬਿਲਕੁਲ ਸਹੀ ਤਰੀਕੇ ਨਾਲ ਰਹੂਗੀ। ਆ ਦੇਖੋ ਆਪਣੇ ਅੰਦਰਲੀ ਸਾਈਡ ਵੱਲ ਕਰਕੇ ਇਹਨੂੰ ਦੱਬਤਾ। ਹੁਣ ਆਪਾਂ ਦੂਸਰੀ ਸਾਈਡ ਤੋਂ ਇਹਨੂੰ ਰੱਖ ਕੇ ਲੈ ਕੇ ਜਾਵਾਂਗੇ।
ਇਹਦਾ ਦੂਸਰਾ ਪੱਲਾ ਲੈ ਲਾਂਗੇ ਇਸੇ ਤਰੀਕੇ ਨਾਲ। ਇਹਨੂੰ ਆਪਾਂ ਪਹਿਲਾਂ ਇੱਕ ਸਾਈਡ ਰੈਡੀ ਕਰ ਲਾਂਗੇ, ਫਿਰ ਦੂਸਰੀ ਸਾਈਡ ਇਹਦੀ ਆਪਾਂ ਮਿਆਨੀ ਪਾਵਾਂਗੇ। ਹੁਣ ਦੇਖੋ ਤੁਸੀਂ ਜਦੋਂ ਮਿਆਨੀ ਨੂੰ ਪਾਉਣਾ, ਜਿੱਦਾਂ ਤੁਸੀਂ ਇੱਧਰਲੀ ਸਾਈਡ ਤੋਂ ਲੈ ਕੇ ਜਾਓਗੇ ਧਰ ਕੇ, ਤਾਂ ਤੁਸੀਂ ਕਈ ਵਾਰ ਨੀਚੇ ਵੱਲ ਨੂੰ ਵਧਾ ਦੋਗੇ, ਜੇ ਦੂਸਰੀ ਸਾਈਡ ਤੋਂ ਉੱਪਰ ਤੱਕ। ਤੁਸੀਂ ਨੇ ਪਹਿਲਾਂ ਇਸ ਤਰੀਕੇ ਨਾਲ ਇਹਨੂੰ ਮਿਣਨਾਗਾ ਵੀ ਆਪਣੀ ਕਿਹੜੀ ਸਾਈਡ ਆਪਾਂ ਨੂੰ ਉੱਪਰ ਰੱਖਣੀ ਚਾਹੀਦੀ ਆ ਤੇ ਜਿਹੜੀ ਆਪਣੀ ਕੀ ਆ ਉੱਪਰ ਨੀਚੇ ਇਹ ਵਧੇ ਨਾ। ਦੇਖੋ ਜਿਵੇਂ ਇਸ ਤਰ੍ਹਾਂ, ਕਿਉਂਕਿ ਇੱਕ ਪੱਲਾ ਇਹਦਾ ਰੇਵ ਆਗਾ, ਉਹ ਸਾਈਡ ਤਾਂ ਸਿੱਧੀ ਸੀ ਤਾਂ ਆਪਣਾ ਬਰਾਬਰ ਆ ਗਿਆ। ਹੁਣ ਜਿਹੜੀ ਆਹ ਸਾਈਡ ਆ ਇੱਕ ਪਾਸੇ ਮਿਆਨੀ ਦੀ ਰੇਵ ਆ ਗਈ ਤਾਂ ਆਪਣਾ ਪੱਲਾ ਵੱਧ ਸਕਦਾ, ਤਾਂ ਤੁਸੀਂ ਉਸ ਕੱਪੜੇ ਨੂੰ ਨੀਚੇ ਰੱਖ ਲੈਣਾ ਜਿਹੜਾ ਪੱਲਾ ਤੁਹਾਡਾ ਵੱਧਦਾਗਾ। ਤਾਂ ਮੈਂ ਇਸ ਤਰੀਕੇ ਨਾਲ ਪਕੜੂੰਗੀ ਆਪਣੀ ਰੇਬ ਮਿਆਨੀ ਆ ਜਿਹੜੀ ਸਾਈਡ, ਉਹਨੂੰ ਆਪਾਂ ਨੀਚੇ ਸਾਈਡ ਰੱਖ ਲਾਂਗੇ। ਇਸ ਤਰੀਕੇ ਨਾਲ ਇਹਨੂੰ ਆਪਾਂ ਨੀਚੇ ਰੱਖ ਲਾਂਗੇ, ਰੱਖਾਂਗੇ ਬਰਾਬਰ, ਇਸ ਤਰ੍ਹਾਂ ਨਾ ਹੋਵੇ ਵੀ ਤੁਸੀਂ ਪਹਿਲਾਂ ਜਾਂ ਉੱਪਰ ਵਧਾ ਲਓ ਜਾਂ ਇਹਨੂੰ ਨੀਚੇ ਵਧਾ ਲਓ। ਤਾਂ ਇਹਨੂੰ ਨਾਰਮਲ ਹੱਥ ਦੇ ਨਾਲ ਰੱਖੋਗੇ, ਇਸ ਤਰ੍ਹਾਂ ਖਿੱਚਣਾ ਨਹੀਂ ਹੈਗਾ ਕੱਪੜੇ ਨੂੰ, ਉੱਪਰ ਵਾਲੇ ਨੂੰ ਹਲਕਾ ਜਿਹਾ ਹੱਥ ਲਗਾਉਂਗੇ। ਆ ਦੇਖੋ ਇਸ ਤਰੀਕੇ ਨਾਲ ਪਕੜਦੇ ਜਾਣਾ ਤਾਂ ਤੁਹਾਡਾ ਜਮਾ ਬਰਾਬਰ ਆਊਗਾ। ਉੱਪਰੋਂ ਆਪਾਂ ਕੰਨੀਆਂ ਨੂੰ ਲੁਕਾਉਣਾਗਾ, ਬਿਲਕੁਲ ਕੰਨੀ ਵੀ ਬਾਹਰਲੀ ਸਾਈਡ ਆਪਣੀ ਨਜ਼ਰ ਨਾ ਆਵੇ। ਤਾਂ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਉੱਪਰੋਂ ਸਲਾਈਆਂ ਨੂੰ ਦੱਬ ਦਾਂਗੇ। ਜਿਸ ਤਰ੍ਹਾਂ ਇਹਦੀ ਬਾਹਰਲੀ ਸਾਈਡ ਕਰਕੇ ਆਪਾਂ ਨੇ ਦੱਬੀ ਆ, ਉਸੇ ਤਰੀਕੇ ਨਾਲ ਆਪਾਂ ਇਧਰੋਂ ਵੀ ਇਹਨੂੰ ਬਾਹਰਲੀ ਸਾਈਡ ਤੋਂ ਦੱਬ ਦਾਂਗੇ ਸਲਾਈ ਨੂੰ। ਤਾਂ ਜਦੋਂ ਆਪਾਂ ਸਲਾਈਆਂ ਨੂੰ ਦੱਬ ਦਿੰਨੇ ਆ ਤਾਂ ਬਹੁਤ ਹੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ, ਨਾਲੇ ਜਿਹੜੀ ਆਪਣੀ ਸਲਾਈ ਆ ਉਹ ਟੁੱਟਦੀ ਨਹੀਂ ਹੈਗੀ। ਕਈ ਵਾਰ ਕੀ ਹੁੰਦਾ, ਰੈਡੀਮੇਡ ਜਦੋਂ ਆਪਾਂ ਪਜਾਮੀ ਵਗੈਰਾ ਲੈ ਲੈਂਦੇ ਆ ਤਾਂ ਉਹਨਾਂ ਦੀਆਂ ਸਲਾਈਆਂ ਕਈ ਵਾਰੀ ਟੁੱਟ ਜਾਂਦੀਆਂ ਨੇ, ਕੱਚੀਆਂ ਸਲਾਈਆਂ ਪਾਈਆਂ ਹੁੰਦੀਆਂ ਨੇ। ਜਦੋਂ ਆਪਾਂ ਸਲਾਈ ਨੂੰ ਇਸ ਤਰ੍ਹਾਂ ਦੱਬ ਦਿੰਦੇ ਆ ਤਾਂ ਨਾਲ ਤਾਂ ਫਿਨਿਸ਼ਿੰਗ ਅੱਛੀ ਆਉਂਦੀ ਹੈ ਤੇ ਨਾਲੇ ਆਪਣੀ ਸਲਾਈ ਜਿਹੜੀ ਮਜ਼ਬੂਤ ਹੋ ਜਾਂਦੀ ਆ, ਬਿਲਕੁਲ ਵੀ ਟੁੱਟਦੀ ਨਹੀਂ ਹੈਗੀ। ਤਾਂ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਵੀ ਇੱਥੋਂ ਹੀ ਦੂਸਰੀ ਸਾਈਡ ਤੋਂ ਆਪਾਂ ਮਿਆਨੀ ਰੱਖ ਕੇ ਦੂਸਰੀ ਸਾਈਡ ਵੱਲ ਪਾ ਦਾਂਗੇ। ਮਿਆਨੀ ਆ ਗਈ। ਹੁਣ ਆਪਣੇ ਕੋਲੇ ਰੇਬ ਵਾਲਾ ਪਾਸਾ ਪਹਿਲਾਂ ਚੱਕ ਲਿਆ ਆਪਾਂ ਨੇ, ਇਸੇ ਤਰ੍ਹਾਂ ਆਪਾਂ ਆਸਣ ਦੇ ਕੋਲੇ ਨਿਚਲੀ ਸਾਈਡ ਤੇ ਰੱਖਾਂਗੇ ਤੇ ਇਸ ਤਰ੍ਹਾਂ ਉੱਪਰ ਇਹਦੇ ਸੀਨ ਲਗਾ ਦਾਂਗੇ। ਖਿੱਚਣਾ ਨਹੀਂ ਹੁੰਦਾ ਰੇਬ ਵਾਲਾ ਪਾਸਾ, ਬਿਲਕੁਲ ਨਾਰਮਲ ਹੱਥ ਦੇ ਨਾਲ ਤੁਸੀਂ ਚੱਲੋਗੇ। ਤਾਂ ਤੁਸੀਂ ਜੇ ਮੰਨ ਲਓ ਇਹਨੂੰ ਪਹਿਲਾਂ ਨਹੀਂ ਪੱਕਾ ਕਰਨਾ ਤਾਂ ਤੁਸੀਂ ਇਹਨੂੰ ਚੀਜ਼ਾਂ ਨੂੰ ਬਾਅਦ ਵਿੱਚ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਦੋਨੋਂ ਤਰੀਕਿਆਂ ਨਾਲ ਦੱਸ ਰਹੀ ਹਾਂਗੀ। ਪਹਿਲਾਂ ਆਪਾਂ ਨੇ ਇੱਕ ਨੂੰ ਸਲਾਈ ਮਾਰ ਕੇ ਇਹਨੂੰ ਪੱਕਾ ਕੀਤਾ ਸੀ, ਫਿਰ ਦੂਸਰੀ ਨੂੰ। ਜੇ ਤੁਹਾਨੂੰ ਦੋਨੋਂ ਸਲਾਈਆਂ ਪਾ ਕੇ ਬਾਅਦ ਚ ਕਰਨਾ ਤਾਂ ਉਸ ਤਰ੍ਹਾਂ ਵੀ, ਇਹਦੇ ਵਿੱਚ ਮੈਂ ਤੁਹਾਨੂੰ ਉਸ ਤਰੀਕੇ ਨਾਲ ਦੱਸ ਰਹੀ ਹਾਂ। ਦੇਖੋ ਦੋਨੋਂ ਤਰੀਕੇ ਤੁਸੀਂ ਅਪਣਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾਗਾ ਉਸ ਤਰੀਕੇ ਨਾਲ ਵੀ ਤੁਹਾਡੀ ਸਲਾਈ ਦੱਬੀ ਜਾਊਗੀ ਤੇ ਇਸ ਤਰੀਕੇ ਨਾਲ ਵੀ ਦੱਬੀ ਜਾਊਗੀ। ਦੇਖੋ ਇਹਨੂੰ ਵੀ ਇੱਧਰਲੀ ਸਾਈਡ ਤੋਂ ਪਕੜੂੰਗੀ, ਇਹ ਬਿਲਕੁਲ ਇੱਕਦਮ ਬਰਾਬਰ ਆਊਗੀ ਕਿਉਂਕਿ ਕੰਨੀ ਵੀ ਇਹਦੇ ਇਸੇ ਸਾਈਡ ਤੇ ਆ, ਦੂਸਰੀ ਸਾਈਡ ਇਹਦੇ ਕੰਨੀ ਨਹੀਂ ਸੀਗੀ। ਤਾਂ ਆਪਾਂ ਦੇਖੋ ਇਸ ਤਰੀਕੇ ਨਾਲ ਇਹਨੂੰ ਪਕੜਾਂਗੇ, ਕੰਨੀਆਂ ਨੂੰ ਆਪਾਂ ਆਪਸ ਵਿੱਚ ਫੜਨਾ, ਕੰਨੀ ਬਾਹਰਲੀ ਸਾਈਡ ਨਜ਼ਰ ਬਿਲਕੁਲ ਵੀ ਨਹੀਂ ਆਉਣੀ ਚਾਹੀਦੀ ਹੈਗੀ। ਆ ਦੇਖੋ ਐਂਡ ਤੱਕ ਸਿਲਾਈ ਪਾਤੀ। ਹੁਣ ਦੇਖੋ ਇੱਧਰਲੀ ਸਾਈਡ ਤੇ ਆਹ ਚੀਜ਼ ਆ ਰਹੀ ਆ। ਹੁਣ ਤੁਸੀਂ ਇਹਨੂੰ ਸਿਲਾਈਆਂ ਨੂੰ ਦੱਬ ਸਕਦੇ ਹੋ, ਦੇਖੋ ਚਾਹੇ ਤੁਸੀਂ ਇੱਧਰਲੀ ਸਾਈਡ ਤੋਂ ਉੱਪਰ ਲਿਜਾ ਸਕਦੇ ਹੋ, ਚਾਹੇ ਇਸ ਸਾਈਡ ਤੋਂ ਲਿਜਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਹੁਣ ਆਪਾਂ ਸਿਲਾਈਆਂ ਨੂੰ ਉੱਪਰੋਂ ਇਹਨੂੰ ਪੱਕਾ ਕਰ ਦਾਂਗੇ। ਤੁਸੀਂ ਦੋਨੋਂ ਤਰੀਕਿਆਂ ਦੇ ਨਾਲ ਕਰ ਸਕਦੇ ਹੋ, ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ ਉਸ ਤਰੀਕੇ ਨਾਲ ਵੀ ਤੇ ਇਸ ਤਰ੍ਹਾਂ ਵੀ ਕਰ ਸਕਦੇ ਹੋਗੇ। ਹਾਂਜੀ, ਜੇ ਤੁਸੀਂ ਇਹਨਾਂ ਸਿਲਾਈਆਂ ਨੂੰ ਡਬਲ ਵੀ ਕਰ ਸਕਦੇ ਹੋ ਤਾਂ ਡਬਲ ਵੀ ਕਰ ਸਕਦੇ ਹੋਗੇ। ਦੇਖੋ ਜਿਵੇਂ ਆਪਾਂ ਪੈਰ ਪੈਰ ਦਾ ਸਪੇਸ ਦੇ ਕੇ ਆਪਸ ਦੇ ਵਿੱਚ ਇਸ ਤਰ੍ਹਾਂ ਸਿਲਾਈਆਂ ਲਗਾ ਸਕਦੇ ਹੋ ਤੁਸੀਂ, ਉਹਦੇ ਨਾਲ ਹੋਰ ਵੀ ਅੱਛੀ ਫਿਨਿਸ਼ਿੰਗ ਆਉਂਦੀ ਆ। ਫਿਲਹਾਲ ਆਪਾਂ ਇਸ ਤਰੀਕੇ ਨਾਲ ਵੀ ਲਗਾ ਸਕਦੇ ਹਾਂ। ਹੁਣ ਦੇਖੋ ਆਪਾਂ ਨੇ ਇਹਦੀ ਸਿਲਾਈ ਪਾਉਣੀ ਆ, ਤੁਸੀਂ ਕਿਸ ਤਰੀਕੇ ਨਾਲ ਪਾਓਗੇ। ਆਪਾਂ ਨੇ ਪਹਿਲਾਂ ਇਹਨੂੰ ਨੀਚੇ ਤੋਂ ਫੋਲਡਿੰਗ ਨਹੀਂ ਕਰਨਾ ਹੈਗਾ। ਸਭ ਤੋਂ ਪਹਿਲਾਂ ਆਪਾਂ ਇਸ ਤਰੀਕੇ ਨਾਲ ਇਹਨੂੰ ਚੱਲਾਂਗੇ ਲੈ ਕੇ ਸੀਨ ਲਗਾਵਾਂਗੇ। ਆਪਾਂ ਨੇ 5 ਇੰਚ ਰੱਖ ਕੇ ਇਹਦੇ ਨਿਸ਼ਾਨ ਲਗਾਇਆ ਹੋਇਆ, ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਸ਼ੁਰੂ ਕਰ ਲਓਗੇ। ਮਾਰਜਨ ਦਾ ਆਪਾਂ ਨੂੰ ਪਤਾ, ਦੇਖੋ ਆਪਾਂ ਨੇ ਕਿੰਨਾ ਕਿੰਨਾ ਮਾਰਜਨ ਛੱਡਿਆ ਹੋਇਆ। ਤਾਂ ਇਸ ਤਰੀਕੇ ਨਾਲ ਤੁਸੀਂ ਇਹ ਬਿਲਕੁਲ ਵੀ ਸਿਲਾਈ ਟੁੱਟਦੀ ਨਹੀਂ ਹੈਗੀ। ਤੁਸੀਂ ਇਹ ਵੀ ਧਿਆਨ ਰੱਖਣਾਗਾ ਵੀ ਤੁਹਾਡਾ ਧਾਗਾ ਜਿਹੜਾ ਉਹ ਜ਼ਿਆਦਾ ਖਿੱਚਣ ਤਾਂ ਨਹੀਂ ਪਾ ਰਿਹਾ ਹੈਗਾ, ਕਿਉਂਕਿ ਇਹਨੇ ਸਟ੍ਰੈਚ ਹੋਈ ਜਾਣਾ ਕੱਪੜੇ ਨੇ ਤੇ ਖਿੱਚ ਨਹੀਂ ਮਾਰੂਗੀ ਬਿਲਕੁਲ ਵੀ। ਇਸ ਤਰੀਕੇ ਨਾਲ ਤੁਸੀਂ ਬਿਲਕੁਲ ਸਿੱਧਾ ਲਿਜਾਈ ਚੱਲੋਗੇ, ਦੇਖੋ ਬਿਲਕੁਲ ਵੀ ਖਿੱਚੀ ਨਹੀਂ ਜਾ ਰਹੀ ਸਿਲਾਈ, ਬਿਲਕੁਲ ਨਾਰਮਲ ਸਿਲਾਈ ਆ ਰਹੀ ਹੈ ਆਪਣੀ। ਤੇ ਜਦੋਂ ਆਪਣੇ ਕੋਲੇ ਗਲਾਈ ਆ ਗਈ ਤਾਂ ਉਸੇ ਹਿਸਾਬ ਨਾਲ ਤੁਸੀਂ ਗਲਾਈ ਪਾਉਣੀ ਆ। ਇੱਥੋਂ ਤੁਸੀਂ ਮਾਰਜਨ ਇਹਦਾ ਥੋੜਾ ਜਿਹਾ ਘਟਾ ਵੀ ਸਕਦੇ ਹੋਗੇ, ਕਿਉਂਕਿ ਉੱਪਰੋਂ ਆਪਣੇ ਲੂਜ਼ ਹੀ ਹੈ। ਦੇਖੋ ਮਿਆਨੀ ਕਾਰਨ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਤਾਂ ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੇ ਵੀ ਸਿਲਾਈ ਪਾ ਦਾਂਗੇ। ਆ ਦੇਖੋ ਆਪਾਂ ਨੇ ਹੁਣ ਐਂਡ ਤੱਕ ਉਸੇ ਤਰੀਕੇ ਨਾਲ ਸਿਲਾਈ ਇੱਧਰ ਵੀ ਪਾ ਰਹੇ ਹਾਂਗੇ। ਤਾਂ ਆਪਾਂ ਦੂਸਰੀ ਮੂਹਰੀ ਨੂੰ ਇੱਕ ਵਾਰ ਮਿਣ ਲੈਣਾਗਾ। ਇਸ ਤਰ੍ਹਾਂ ਬਰਾਬਰ ਰੱਖ ਕੇ ਆਪਾਂ ਇਹਦੇ ਸੀਨ ਲਗਾ ਲਾਂਗੇ, ਕਿਉਂਕਿ ਮੂਹਰੀਆਂ ਆਪਣੀਆਂ ਇੱਕ ਖੁੱਲੀ ਭੀੜੀ ਨਾ ਹੋਵੇ, ਬਰਾਬਰ ਬਰਾਬਰ ਹੋਣੀ ਚਾਹੀਦੀ ਹੈ। ਆ ਦੇਖੋ, ਹਾਂਜੀ, ਦੇਖੋ ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਮੂਹਰੀ ਨੂੰ ਫੋਲਡਿੰਗ ਕਰਨਾਗਾ। ਇੱਕ ਸਾਈਡ ਆਪਾਂ ਮੂਹਰੀ ਦੀ ਕਰ ਲਈ ਤੇ ਹੁਣ ਦੂਸਰੀ ਸਾਈਡ ਇਹਦੀ ਫੋਲਡਿੰਗ ਕਰ ਰਹੇ ਹਾਂ। ਦੇਖੋ ਇਸ ਤਰੀਕੇ ਦੀ ਆਪਾਂ ਨੇ ਫੋਲਡਿੰਗ ਕਰਨੀ ਹੈ ਇਹਦੀ। ਹੁਣ ਆਪਾਂ ਦੂਸਰੀ ਸਾਈਡ ਫੋਲਡਿੰਗ ਕਰਾਂਗੇ। ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਕਰ ਲੈਣਾਗਾ ਕੱਪੜੇ ਨੂੰ। ਇਹ ਕੱਪੜਾ ਕੀ ਹੁੰਦਾ, ਕਈ ਵਾਰ ਨਾ ਵੱਟ ਖਾ ਜਾਂਦਾ ਹੁੰਦਾ। ਜਦੋਂ ਵੀ ਤੁਸੀਂ ਫੋਲਡਿੰਗ ਕਰਨੀ ਆ ਤਾਂ ਨਾਰਮਲ ਹੱਥ ਦੇ ਨਾਲ ਕਰਨੀ ਆ। ਜਿਹੜਾ ਇਹਦਾ ਨੀਚੇ ਵਾਲੀ ਸਾਈਡ ਹੋਊਗੀ ਉਹਨੂੰ ਹਲਕਾ ਹਲਕਾ ਖਿੱਚਦੇ ਜਾਣਾਗਾ। ਦੇਖੋ ਇਸ ਤਰੀਕੇ ਨਾਲ ਕਰਕੇ ਆਪਾਂ ਨੇ ਆਹ ਚੀਜ਼ ਨੂੰ ਫੋਲਡਿੰਗ ਨਾਰਮਲ ਹੱਥ ਦੇ ਨਾਲ ਕਰਕੇ ਨੀਚੇ ਤੋਂ ਹਲਕਾ ਜਿਹਾ ਇਸ ਤਰੀਕੇ ਨਾਲ ਖਿਚਾ ਪਾਉਣਾ ਇਹਦੇ ਵਿੱਚ, ਕਿਉਂਕਿ ਉਹਦੇ ਨਾਲ ਮੂਹਰੀ ਦੇ ਵਿੱਚ ਵੱਟ ਨਹੀਂ, ਰੇਬ ਨਹੀਂ ਹੋਊਗੀ ਆਪਣੀ ਮੂਹਰੀ। ਜੇ ਆਪਾਂ ਇਹਨੂੰ ਇਸ ਤਰ੍ਹਾਂ ਉੱਪਰ ਵਾਲਾ ਖਿੱਚੀ ਜਾਵਾਂਗੇ ਤੇ ਜਿਹੜਾ ਨੀਚੇ ਵਾਲਾ ਹੋਊਗਾ ਉਹਦੇ ਵਿੱਚ ਕੀ ਹੋਣਗੇ, ਵੱਟ ਪੈਣੇ ਸ਼ੁਰੂ ਹੋ ਜਾਣਗੇ। ਤਾਂ ਤੁਸੀਂ ਹਲਕਾ ਜਿਹਾ ਉੱਪਰੋਂ ਨਾਰਮਲ ਹੱਥ ਨਾਲ ਫੋਲਡਿੰਗ ਕਰਕੇ ਨੀਚੇ ਤੋਂ ਖਿੱਚਣਾਗਾ। ਦੇਖੋ ਇਸ ਤਰੀਕੇ ਨਾਲ ਬਿਲਕੁਲ ਸਹੀ ਤਰੀਕੇ ਨਾਲ ਆਪਣੀ ਇਹਦੀ ਕੀ ਹੋਊਗੀ, ਆ ਦੇਖੋ, ਕੋਈ ਵੀ ਇਹਦੇ ਵਿੱਚ ਵੱਟ ਨਹੀਂ ਪੈ ਰਿਹਾ, ਕੋਈ ਜਮਾ ਨਾਰਮਲ ਆ। ਦੇਖੋ ਦੇਖੋ ਆਪਾਂ ਇਹਦੇ ਵਿੱਚ 1 ਇੰਚ ਇਲਾਸਟਿਕ ਪਾਵਾਂਗੇ, 1.25 ਇੰਚੀ, 1.5 ਇੰਚ ਇਦਾਂ ਦਾ ਇਲਾਸਟਿਕ ਨਹੀਂ ਪਾਉਣਾ। ਇਹ ਇੰਚ ਤੋਂ ਵੀ ਘੱਟ ਆ, 0.75 ਇੰਚ ਇਲਾਸਟਿਕ ਆ। ਦੇਖੋ, ਤਾਂ ਤੁਸੀਂ ਇਲਾਸਟਿਕ ਇਹਦਾ ਕਿਸ ਤਰੀਕੇ ਨਾਲ ਪਾਉਣਾ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਵੱਧ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਪੂਰਾ ਹੀ ਇਲਾਸਟਿਕ ਪਾਉਣਾ ਆਪਾਂ ਨੇ ਇੰਨਾ, ਕਿਉਂਕਿ ਕੱਪੜਾ ਸਟ੍ਰੈਚੇਬਲ ਆ, ਇਹਨੇ ਆਪਣੇ ਆਪ ਹੀ ਲਫਦੇ ਜਾਣਾਗਾ। ਤਾਂ ਮੈਂ ਇਹਨੂੰ ਇੱਥੋਂ ਕੱਟ ਕਰ ਲੂੰਗੀ। ਤੇ ਦੇਖੋ, ਆਪਾਂ ਨੇ ਇਸ ਤਰ੍ਹਾਂ ਇਹਦੇ ਤੇ ਜੋੜ ਲਗਾ ਲੈਣਾਗਾ। ਹੁਣ ਆਪਾਂ ਇਹਦੇ ਚਾਰ ਹਿੱਸੇ ਕਰ ਲਾਂਗੇ। ਦੇਖੋ, ਇਸ ਤਰੀਕੇ ਨਾਲ ਇਹਨੂੰ ਨਿਸ਼ਾਨ ਮਾਰਕ ਦੇ ਨਾਲ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਦੇਖੋ ਕਿਸ ਤਰੀਕੇ ਨਾਲ ਇਲਾਸਟਿਕ ਦੇ ਨਿਸ਼ਾਨ ਲਗਾਉਣੇ ਆ। ਆਸਣ ਦੇ ਨਿਸ਼ਾਨ ਫਿਲਹਾਲ ਆਪਣੇ ਕੋਲੇ ਲੱਗੇ ਹੋਏ ਨੇ, ਦੇਖੀ ਕਿ ਸਲਾਈਆਂ ਇਹਦੀਆਂ ਪਾਈਆਂ ਹੋਈਆਂ ਨੇ। ਹੁਣ ਆਪਾਂ ਇਹਨੂੰ ਸਾਈਡਾਂ ਤੋਂ ਹਲਕਾ ਹਲਕਾ ਕੱਟ ਲਗਾ ਲਾਂਗੇ, ਇਸੀ ਸਾਈਡ ਤੋਂ ਦੂਸਰੀ ਸਾਈਡ ਵੱਲ ਲਗਾ ਲਾਂਗੇ। ਆ ਦੇਖੋ, ਇਹਨੂੰ ਪਹਿਲਾਂ ਕੋਈ ਫੋਲਡਿੰਗ ਕਰਨ ਦੀ ਜ਼ਰੂਰਤ ਨਹੀਂ। ਕਈ ਵਾਰ ਕੀ ਕਰਦੇ ਨੇ, ਇਲਾਸਟਿਕ ਪਾਉਣ ਵੇਲੇ ਪਹਿਲਾਂ ਇਹਨੂੰ ਕੱਚਾ ਕਰ ਲੈਂਦੇ ਨੇ, ਫਿਰ ਬਾਅਦ ਦੇ ਵਿੱਚ ਉਹਦੇ ਨਾਲ ਕੀ ਹੁੰਦਾ, ਜਿਹੜਾ ਸਾਈਡ ਤੋਂ ਇਲਾਸਟਿਕ ਵਗੈਰਾ ਦਿਸਦਾ ਰਹਿੰਦਾ ਤੇ ਆਪਣਾ ਬਾਹਰਲੀ ਸਾਈਡ ਇਲਾਸਟਿਕ ਵੀ ਨਹੀਂ ਦਿਸਣਾ ਚਾਹੀਦਾਗਾ। ਤਾਂ ਤੁਸੀਂ ਕਿਸ ਤਰੀਕੇ ਨਾਲ ਇਹਦਾ ਇਲਾਸਟਿਕ ਪਾਉਣਾਗਾ, ਦੇਖੋ, ਜਿਵੇਂ ਮੰਨ ਲਓ ਆਹ ਮਾਰਕ ਵਾਲਾ ਪਾਸਾ ਹੈਗਾ, ਆਪਾਂ ਇਹਦੇ ਨਾਲ ਲਗਾ ਲਾਂਗੇ ਇਸ ਤਰੀਕੇ ਨਾਲ। ਮੰਨ ਲਓ ਇੱਧਰ ਤਾਂ ਆਪਾਂ ਨਿਸ਼ਾਨੀ ਕਰੀ ਹੋਈ ਆ, ਜੋੜ ਲਗਾਇਆ ਹੋਇਆ, ਆਹ ਆਪਣਾ ਮਾਰਕ ਵਾਲਾ ਪਾਸਾ, ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਡਬਲ ਕਰ ਲਓਗੇ, ਤੁਹਾਡਾ ਇਲਾਸਟਿਕ ਬਿਲਕੁਲ ਵੀ ਨਜ਼ਰ ਨਹੀਂ ਆਊਗਾ। ਤਾਂ ਆਪਾਂ ਚਾਰੇ ਹਿੱਸਿਆਂ ਦੇ ਵਿੱਚ ਇਸੇ ਤਰ੍ਹਾਂ ਇਹਦੇ ਤੇ ਮਸ਼ੀਨ ਨਾਲ ਪੱਕਾ ਕਰ ਲਾਂਗੇ। ਹੁਣ ਦੇਖੋ, ਇਲਾਸਟਿਕ ਆਹ ਨਿਸ਼ਾਨ ਵਾਲਾ ਪਾਸਾ ਆਪਾਂ ਇਹਦੇ ਨਾਲ ਲਗਾ ਲਾਂਗੇ ਜਿਹੜਾ ਆਪਾਂ ਨੇ ਕੱਟ ਲਗਾਇਆ ਸੀ ਇਸ ਤਰ੍ਹਾਂ। ਤਾਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰਕੇ ਆਪਾਂ ਅੰਦਰਲੀ ਸਾਈਡ ਵੱਲ ਲੈ ਜਾਵਾਂਗੇ। ਇਹਦੇ ਤੇ ਆਪਾਂ ਨੇ ਜ਼ਿਆਦਾ ਸਲਾਈਆਂ ਨਹੀਂ ਲਗਾਉਣੀਆਂ ਹੈਗੀਆਂ ਗੀਆਂ, ਇੱਕ ਸਿਲਾਈ ਲਗਾਵਾਂਗੇ ਕਿਉਂਕਿ ਇਲਾਸਟਿਕ ਆਪਣਾ 0.75 ਇੰਚੀ ਚੌੜਾ, ਜ਼ਿਆਦਾ ਚੌੜਾਈ ਦੇ ਵਿੱਚ ਨਹੀਂ ਹੈਗਾ। ਇਸੇ ਤਰ੍ਹਾਂ ਆਪਣਾ ਮਾਰਕ ਵਾਲਾ ਪਾਸਾ ਆਸਨ ਤੇ ਆਊਗਾ। ਬਹੁਤ ਹੀ ਸਫਾਈ ਦੇ ਵਿੱਚ ਇਲਾਸਟਿਕ ਪਊਗਾ ਤੁਹਾਡਾ ਇਹਦੇ ਵਿੱਚ। ਹੁਣ ਤੁਸੀਂ ਦੇਖੋ, ਇਸ ਤਰ੍ਹਾਂ ਇਹਨੂੰ ਪਲਟ ਦੂੰਗੀ ਆਹ ਸਾਈਡ ਵੱਲ, ਪਲਟ ਕੇ ਇਸੇ ਤਰ੍ਹਾਂ ਆਪਾਂ ਦੂਸਰੇ ਕੱਟ ਤੇ ਲਗਾ ਲਾਂਗੇ। ਮਾਰਕ ਵਾਲਾ ਪਾਸਾ ਆਪਾਂ ਨਾਲ ਲਗਾ ਕੇ ਜੋੜ ਦੇ ਨਾਲ ਇਸ ਤਰ੍ਹਾਂ ਕਰ ਲਾਂਗੇ। ਹੁਣ ਤੁਸੀਂ ਇਹਦੇ ਸੈਂਟਰ ਦੇ ਵਿੱਚ ਸਿਲਾਈ ਨਹੀਂ ਲਗਾਉਣੀ, ਪੈਰ ਪੈਰ ਦੀ ਨਹੀਂ ਛੱਡ ਕੇ ਬਿਲਕੁਲ ਸਿਰੇ ਤੇ ਸਿਲਾਈ ਲਗਾਉਣੀ ਹੋਊਗੀ। ਤਾਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਇਦਾਂ ਪਕੜ ਲਓਗੇ। ਮੰਨ ਲਓ ਆਪਾਂ ਨੇ ਆਹ ਚੀਜ਼ ਇਸ ਤਰ੍ਹਾਂ ਪਕੜ ਲਈ, ਇਹਨੂੰ ਖਿੱਚ ਲਾਂਗੇ ਤਾਂ ਜਿਹੜਾ ਆਪਣਾ ਮਾਰਜਨ ਹੋਊਗਾ, ਦੇਖੋ ਇੱਕ ਹੱਥ ਦੇ ਨਾਲ ਤੁਸੀਂ ਇਹਨੂੰ ਨੀਚੇ ਇਸ ਤਰ੍ਹਾਂ ਕਰ ਲਓਗੇ। ਬਿਲਕੁਲ ਵੀ ਸਾਈਡ ਤੋਂ ਢਿੱਲ ਜਾਂ ਲੂਜ਼ ਇਸ ਤਰ੍ਹਾਂ ਦਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਉਹਦੇ ਨਾਲ ਫਿਰ ਫਿਨਿਸ਼ਿੰਗ ਨਹੀਂ ਅੱਛੀ ਆਉਂਦੀ ਤੇ ਨਾ ਹੀ ਦੇਖਣ ਵਿੱਚ ਵਧੀਆ ਲੱਗਦਾ ਉਹ। ਤਾਂ ਤੁਸੀਂ ਪਿੱਛੇ ਵੱਲ ਨੂੰ ਖਿੱਚਣਾਗਾ ਤੇ ਸਿਰੇ ਤੇ ਸਿਲਾਈ ਲਗਾਉਣੀ ਆ। ਆਹ ਦੇਖੋ।
ਤਾਂ ਇਸੇ ਤਰ੍ਹਾਂ ਹੀ ਆਪਾਂ ਨੇ ਜਿੱਥੇ ਜਿੱਥੇ ਆਪਾਂ ਨੇ ਪੱਕਾ ਕੀਤਾ ਹੈਗਾ, ਚਾਰ ਹਿੱਸਿਆਂ ਦੇ ਵਿੱਚ ਵੰਡਿਆ, ਉੱਥੋਂ ਪਕੜ ਕੇ ਤੁਸੀਂ ਇਹਨੂੰ ਖਿੱਚਦੇ ਜਾਓਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਲਾਸਟਿਕ ਪਾਉਣਾ ਦੱਸ ਰਹੇ ਹਾਂ ਆਪਾਂ। ਦੇਖੋ, ਇਸੇ ਤਰ੍ਹਾਂ ਜਿਹੜਾ ਆਪਾਂ ਨੇ ਇੱਥੇ ਜੋੜ ਲਗਾਇਆ ਸੀ, ਇਸ ਤਰ੍ਹਾਂ ਪਕੜ ਲਾਂਗੇ, ਪੂਰੇ ਜ਼ੋਰ ਦੀ ਖਿੱਚ ਲਾਂਗੇ ਇਹਨੂੰ, ਕਿਉਂਕਿ ਕੱਪੜਾ ਵੀ ਸਟ੍ਰੈਚੇਬਲ ਆਪਣੇ ਕੋਲੇ, ਤਾਂ ਕਰਕੇ ਆਪਾਂ ਨੇ ਇਹਦੇ ਵਿੱਚ ਜ਼ਿਆਦਾ ਇਲਾਸਟਿਕ ਨਹੀਂ ਪਾਇਆ, ਬਿਲਕੁਲ ਪੂਰਾ ਹੀ ਪਾਇਆਗਾ। ਹਾਂਜੀ, ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆ ਰਹੀ ਹੈ। ਆਪਾਂ ਨੇ 1 ਇੰਚ ਇਹਦੇ ਵਿੱਚ ਇਲਾਸਟਿਕ ਪਾਇਆਗਾ ਤੇ ਨਾਰਮਲ ਜਮਾ ਸਾਈਜ਼ ਦੇ ਵਿੱਚ ਪਾਇਆ ਹੋਇਆ ਆਪਣਾ ਇਲਾਸਟਿਕ ਹੈ ਇਹ। ਜੇ ਤੁਸੀਂ ਕਈ ਵਾਰ ਇਹ ਤੋਂ ਜੇ ਆਪਾਂ 1 ਇੰਚੀ ਪਾਇਆ ਹੈ, ਜੇ 1.5 ਇੰਚੀ ਪਾਓਗੇ, 1.25 ਇੰਚੀ, ਤਾਂ ਆਪਾਂ ਨੂੰ ਡਬਲ ਸਿਲਾਈ ਲਗਾਉਣੀ ਪਊਗੀ। ਤੇ ਆਪਾਂ ਇਹਨੂੰ ਉਲਟਾ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ। ਦੇਖੋ ਇਹਦੇ ਵਿੱਚ ਇਲਾਸਟਿਕ ਦੇ ਵਿੱਚ, ਤੇ ਆਪਾਂ ਨੂੰ ਡਬਲ ਸਿਲਾਈ ਲਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ। ਤੇ ਸਾਰੀ ਪ੍ਰੋਪਰ ਆਪਾਂ ਨੇ ਜਿਹੜੀ ਮਿਆਨੀ ਵਗੈਰਾ ਪਾਈ ਹੋਈ ਹੈ, ਦੇਖੋ ਸਾਰਾ ਇਹਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ। ਤੇ ਚੂੜੀ ਪਊਗੀ ਨਾਲੇ ਨੀਚੇ ਇਹਦੇ, ਪ੍ਰੋਪਰ ਜਮਾ ਸਟੇਟ ਨਹੀਂ ਬਣ ਰਹੀ ਇਹ ਆਪਣੀ, ਇਹਦੇ ਚੂੜੀਦਾਰ ਪਜਾਮੀ ਬਣੂਗੀ ਇਹਦੇ ਵਿੱਚ, ਤੇ ਪਹਿਨੀ ਹੋਈ ਬਹੁਤ ਹੀ ਸੋਹਣੀ ਲੱਗੂਗੀ। ਨਾਲ ਤਾਂ ਇਹ ਪੂਰੀ ਫੁੱਲ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਜਾ ਕੇ ਇਹਦੇ ਵਿੱਚ। ਤੇ ਮਿਆਨੀ ਵਗੈਰਾ ਪਾ ਕੇ ਆਪਾਂ ਪੂਰੀ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਇਹਦੇ ਵਿੱਚ ਨਾ ਹੀ ਤਾਂ ਆਸਨ ਦੇ ਵਿੱਚ ਕੋਈ ਵੀ ਖਿੱਚ ਵਗੈਰਾ ਪਵੇ ਤੇ ਨਾ ਹੀ ਕੋਈ ਛਿਜਣ ਦੀ ਪ੍ਰੋਬਲਮ ਹੁੰਦੀ ਹੈ। ਦੇਖੋ ਫਲੈਕਸੀਬਲ ਕੱਪੜਾ, ਬਹੁਤ ਹੀ ਜ਼ਿਆਦਾ ਲਚਕਦਾਰ ਕੱਪੜਾ ਇਹ, ਤੇ ਨਾ ਹੀ ਥਾਈਜ਼ ਤੋਂ ਖਿੱਚ ਪੈਂਦੀ ਹੈ ਇਹਦੇ ਵਿੱਚ। ਤੇ ਦੇਖੋ ਆਪਾਂ ਨੇ ਡਬਲ ਸਿਲਾਈਆਂ ਦੇ ਨਾਲ ਇਹਦੇ ਵਿੱਚ ਫਿਨਿਸ਼ਿੰਗ ਦਿੱਤੀ ਹੋਈ ਆਸਨ ਤੇ।